ਸਰ, ਅੱਜ ਬਾਬਾ ਬਕਾਲਾ ਸਾਹਿਬ ਆਏ ਹੋ, ਵੱਡਾ ਇਕੱਠ ਕਾਂਗਰਸ ਦਾ ਵੇਖਣ ਨੂੰ ਮਿਲਿਆ, ਕੀ ਕਹਿਣਾ ਇਸ ਬਾਰੇ?
ਦੇਖੋ ਜੀ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੇ ਨਤਮਸਤਕ ਹੋਣ ਵਾਸਤੇ ਆਏ ਹਾਂ, ਹਾਜ਼ਰੀ ਲਵਾਉਣ ਵਾਸਤੇ ਆਏ ਹਾਂ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਸਾਨੂੰ ਆਸ਼ੀਰਵਾਦ ਬਖਸ਼ੇ, ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੀ ਸੇਵਾ ਕਰੇ, ਪੰਜਾਬ ਦੇ ਕਿਸਾਨਾਂ ਦੀ, ਕਿਰਤੀ ਤੇ ਕਾਮਿਆਂ ਦੀ ਸੇਵਾ ਕਰੇ।
ਕੀ ਕਹਿਣਾ ਹੈਗਾ, ਤੁਸੀਂ ਇੱਕ ਲਾਅ ਐਂਡ ਆਰਡਰ ਦੀ ਗੱਲ ਕੀਤੀ, ਗੈਂਗਵਾਰ ਬਹੁਤ ਪੰਜਾਬ ਵਿੱਚ।
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਗੰਭੀਰ ਹੈ। ਇਹਦੇ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਸੋਚਣਾ ਪਏਗਾ। ਸਾਢੇ ਤਿੰਨ ਸਾਲ ਹੋ ਗਏ, ਪੰਜਾਬ ਦੇ ਹਾਲਾਤ ਬੜੇ ਮਾੜੇ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਬਿਲਕੁਲ ਸੁੱਤੇ ਪਏ ਹੈ। ਉਹਨਾਂ ਦੀ ਕੰਨ ਤੇ ਇਸ ਗੱਲ ਦੀ ਜੂੰ ਨਹੀਂ ਸਰਕੀ ਵੀ ਅਸੀਂ ਕੀ ਕਰਨਾ ਪੰਜਾਬ ਦਾ। ਪੰਜਾਬ ਦੇ ਲਾਅ ਐਂਡ ਆਰਡਰ ਦੀਆਂ ਚਰਚਾ ਪੂਰੇ ਵਿਦੇਸ਼ਾਂ ਦੇ ਵਿੱਚ ਹੈ। ਵਪਾਰ ਕੋਈ ਖੋਲ੍ਹਣ ਲਈ ਇੱਥੇ ਤਿਆਰ ਨਹੀਂ। ਸਾਰੀ ਜਿਹੜੀ ਇੰਡਸਟਰੀ ਆ ਪੰਜਾਬ ਚੋਂ ਬਾਹਰ ਜਾ ਰਹੀ ਹੈ। ਸੋ ਪੰਜਾਬ ਸਰਕਾਰ ਨੂੰ ਇਹਦੇ ਤੇ ਧਿਆਨ ਦੇਣ ਦੀ ਲੋੜ ਹੈ। ਭਗਵੰਤ ਸਿੰਘ ਮਾਨ ਨੂੰ ਪੰਜਾਬ ਕਦੇ ਮਾਫ ਨਹੀਂ ਕਰੇਗਾ, ਕਦੇ ਮਾਫ ਨਹੀਂ ਕਰੇਗਾ ਕਿ ਇਹ ਉਹ ਮੁੱਖ ਮੰਤਰੀ ਸੀ ਜਿਸ ਦੇ ਰਾਜ ਦੇ ਵਿੱਚ ਪੰਜ ਲੱਖ ਕਰੋੜ ਦਾ ਕਰਜ਼ਾ ਚੜ੍ਹਿਆ, ਔਰ ਇਸ ਕਰਜ਼ੇ ਦਾ ਭੁਗਤਾਨ ਕਿਹਨੇ ਕਰਨਾ ਹੈ? ਪੰਜਾਬ ਦੇ ਲੋਕਾਂ ਨੇ ਕਰਨਾ ਹੈ, ਮਾਨ ਸਾਹਿਬ ਨੇ ਨਹੀਂ ਕਰਨਾ। ਸੋ ਇਸ ਕਰਕੇ ਅੱਜ ਨਾ ਤਾਂ ਕੋਈ ਡਿਵੈਲਪਮੈਂਟ ਹੋ ਰਹੀ ਹੈ।